ਤੇ ਅੱਜ ਆਪਾਂ ਇੱਕ ਹੋਰ ਨਵੇਂ ਸਫ਼ਰ ਦੀ ਸ਼ੁਰੂਆਤ ਕਰਦੇ ਆਂ। ਤੇ ਜਿਵੇਂ ਕਹਿ ਦਈਏ ਗਾਈਡ ਸਾਹਿਬ ਵੀ ਨਿਰੀ ਕੁਦਰਤ ਦਾ ਥੱਬਾ ਇੱਥੇ ਸਿੱਟਿਆ ਲੱਗਦਾ ਹੈਗਾ, ਹਨਾ? ਤੇ ਬਾਕੀ ਪਾਣੀ ਦੇ ਵਿੱਚ ਤਾਂ ਮੱਛੀਆਂ ਮੁੱਛੀਆਂ ਦਾ ਰਹਿਣਾ ਔਖਾ, ਡੁੱਬ ਡੁੱਬ ਜਾਂਦੀਆਂ ਹੋਣਗੀਆਂ, ਹਨਾ?
ਨਹੀਂ, ਨਹੀਂ।
ਐਂ ਵੀ ਕਹਿ ਸਕਦੇ ਆਂ, ਜਿਹੜੀਆਂ ਮੱਛੀਆਂ ਅਕ੍ਰੈਡਿਟਡ ਵੀਜ਼ਿਆਂ ਤੇ ਆਈਆਂ ਹੋਈਆਂ ਨੇ, ਜਿਨ੍ਹਾਂ ਦਾ EMPLOYERਾਂ ਨੇ ਬੁਰਾ ਹਾਲ ਕੀਤਾ ਹੋਇਆ, ਉਹ ਮੱਛੀਆਂ ਇਹ ਗਰੀਬ ਜਿਹੇ ਘਰਾਂ 'ਚ ਰਹਿੰਦੀਆਂ ਨੇ। ਜਿਹੜੀਆਂ ਵਧੀਆ ਨੇਗੀਆਂ, PR ਨੇਗੀਆਂ, ਸਿਟੀਜ਼ਨ ਮੱਛੀਆਂ, ਉਹ ਵਧੀਆ ਘਰਾਂ 'ਚ ਰਹਿੰਦੀਆਂ ਨੇਗੀਆਂ, ਉਹ ਪਹਿਲਾਂ ਦੀ ਇੱਥੇ ਪੈਰ ਲੱਗੇ ਹੋਏ ਉਹਨਾਂ ਦੇ।
ਤਿੰਨ ਕ੍ਰੈਸ਼ਰ ਸਟੇਸ਼ਨ 1, 2 ਐਂਡ 3। ਇਹ ਜਿਹੜੀ ਨੀਚੇ ਜਗ੍ਹਾ ਬਣੀ ਹੋਈ, ਇੱਥੇ ਟਰੱਕ ਪਾਰਕ ਹੋ ਜਾਂਦੇ ਸੀ ਤੇ
ਹੁਣ ਤੁਹਾਨੂੰ ਮਿਊਜ਼ੀਅਮ ਦੇ ਅੰਦਰੋਂ ਦਿਖਾਉਂਦੇ ਆ। ਜੇ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਤਾਂ ਖੁੰਡੀ ਲੈ ਕੇ ਨਾਲ ਨਾਲ ਤੁਰ ਸਕਦਾ ਬੰਦਾ। ਕਹਿੰਦੇ Keyboard ਦੀ ਸ਼ੁਰੂਆਤ ਹੋਈ ਸੀਗੀ, ਉਹ ਸਾਰੀ ਦੁਨੀਆ ਦੀ ਇਥੋਂ ਹੋਈ ਸੀਗੀ। ਫਸਟ Keyboard ਆ ਜਿਹੜਾ, ਦੇਖੋ ਸਾਊਂਡ। ਹੈਲੋ, ਹੈਲੋ ਭਾਈ, ਬੇਨਤੀ ਕੀਤੀ ਜਾਂਦੀ ਹੈ, ਕਹਿੰਦਾ ਇਹ ਸ਼ੁਰੂਆਤ Telephone ਦੀ ਵੀ। ਗਾਈਡ ਸਾਹਿਬ, ਮੈਨੂੰ ਐਂ ਲੱਗਦਾ ਵੀ ਇਹ ਆਹ ਦੇਖੋ, ਜਿਹੜੇ ਆਪਾਂ ਦੇਖਦੇ ਨੇ ਗਾਣੇ ਐਂ ਜੇ ਕਰਕੇ ਲਾਉਂਦੇ ਹੁੰਦੇ ਆ ਪੁਰਾਣੀਆਂ ਫਿਲਮਾਂ 'ਚ Telephone। ਪਿੰਡਾਂ 'ਚ ਬਿਸਕੁਟ ਕੱਢਣ ਵਾਲੀ ਮਸ਼ੀਨ ਹੁੰਦੀ ਹੈ ਜਿਹੜੀ, ਉਹਦੀ ਸ਼ੁਰੂਆਤ ਵੀ ਇਹਦੇ 'ਚੋਂ ਹੋਈ ਸੀ। ਦੇਖੋ, ਇਹਨੂੰ ਐਂ ਘੁਮਾ ਕੇ ਥੱਲੋਂ ਐਂ ਬਿਸਕੁਟ ਕੱਢ ਕੇ ਟਰੇ ਤੇ ਲਾ ਕੇ ਇੱਥੇ ਭੱਠ ਤੁਹਾਨੂੰ ਦਿਖਾਉਂਦੇ ਆ, ਉਹਦੇ ਵਿੱਚ ਲਾ ਦਿੰਦੇ ਹੁੰਦੇ ਸੀਗੇ, ਦੇਖੋ।
ਇੱਧਰ ਆ ਜਾ ਮਾਮਾ। ਇਹ ਡਬਲ ਬਕਟ ਪੈਲਟਨ ਟਰਬਾਈਨ ਹੈਗੀ ਤੇ ਇਹਦੇ ਤੇ ਪਾਣੀ ਪੈਂਦਾ ਸੀ ਇੱਥੇ, ਪ੍ਰੈਸ਼ਰ ਨਾਲ ਫਿਰ ਇਹ ਘੁੰਮਦਾ ਸੀ ਤੇ ਇਹਦੇ ਨਾਲ ਜਨਰੇਟਰ ਦੇ ਅੰਦਰ ਕੋਇਲ ਤੇ ਬਿਜਲੀ ਪੈਦਾ ਹੁੰਦੀ ਸੀ ਠੱਕ ਠੱਕ ਕਰਕੇ। ਠੀਕ ਹੈ ਦਰਸ਼ਕੋ, ਅੱਜ ਦਾ ਸਫ਼ਰ ਇੱਥੇ ਹੀ ਸਮਾਪਤ ਹੁੰਦਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਤੇ ਨਵੀਆਂ ਨਵੀਆਂ ਚੀਜ਼ਾਂ ਦੇਖਣ ਲਈ NZ Vehlad Production ਦੇ ਨਾਲ ਜੁੜੇ ਰਹੋ। ਚਲੋ, ਆਜੋ ਫਿਰ ਬਣਾਈਏ ਰੀਲਾਂ।